ਅੱਜ ਜਲੰਧਰ ਦੇ ਵਿੱਚ ਈ ਚਲਾਨ ਸ਼ੁਰੂ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਅੱਜ ਬੜੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਨਾਕੇ ਜਿਹੜੇ ਤੁਹਾਡੇ ਵੱਲੋਂ ਲਗਾਏ ਗਏ।
ਦੇਖੋ ਜੀ, ਸਾਡੇ ਵੱਲੋਂ ਮਾਨਯੋਗ ਸੀਪੀ ਸਾਹਿਬ ਦੇ ਏਬਲ ਡਾਇਰੈਕਸ਼ਨ ਹੇਠ ਅਸੀਂ ਜਿਹੜਾ ਹੈਗਾ ਟ੍ਰੈਫਿਕ ਔਰ ਜਿਹੜੀ ਜੁਰਿਸਡਿਕਸ਼ਨਲ ਐਸਐਚਓ ਦੇ ਅੰਡਰ 'ਚ ਅਸੀਂ ਜੁਆਇੰਟ ਨਾਕਾਬੰਦੀ ਜਿਹੜੀ ਹੈਗੀ ਉਹ ਇਹਦੇ 'ਚ ਇਨਸ਼ੋਰ ਕੀਤੀ ਹੈਗੀ। ਅਸੀਂ ਇਹਦੇ 'ਚ ਇਨਸ਼ੋਰ ਕਰ ਰਹੇ ਹੈਗੇ ਕਿ ਜਿੰਨੇ ਵੀ ਸਾਡੇ ਜਿਹੜੇ ਨਾਕਾ ਪੁਆਇੰਟ ਹੈਗੇ, ਉੱਥੇ ਈ ਚਲਾਨਿੰਗ ਦੀ ਜਿਹੜੀ ਪ੍ਰੋਸੈਸ ਹੈ ਉਹ ਸਟਾਰਟ ਹੋ ਜਾਵੇ।
ਸਰ, ਕਿੱਦਾਂ ਗੱਲ ਕਰੀਏ, ਪਿਛਲੇ ਦਿਨਾਂ ਈ ਚਲਾਨ ਸ਼ੁਰੂਆਤ ਕੀਤੀ ਗਈ ਸੀ, ਹੁਣ ਕਿਆ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ ਈ ਚਲਾਨਾਂ ਦੇ?
ਦੇਖੋ, ਐਸੇ ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ, ਤੁਹਾਡੇ ਰਾਹੀਂ ਜਨਤਾ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਈ ਚਲਾਨਿੰਗ ਦਾ ਪ੍ਰੋਸੈਸ ਹੈ ਉਹ ਜਲੰਧਰ ਪੁਲਿਸ ਦੇ ਵਿੱਚ ਹੁਣ ਸਟਾਰਟ ਹੋ ਗਿਆ ਵਾ ਹੈਗਾ। ਜਿਹੜੇ ਪੇਪਰ ਵਾਲੇ ਜਿਹੜੇ ਚਲਾਨ ਹੈ ਉਹ ਟੋਟਲੀ ਬੰਦ ਹੋ ਗਏ ਹੈਗੇ। ਤੋ ਅਸੀਂ ਇਸ ਚੀਜ਼ ਨੂੰ ਬੜੇ ਹੀ ਤਰੀਕੇ ਨਾਲ ਹੈਗਾ ਉਹ ਅਸੀਂ ਅੱਜ ਤੋਂ ਇੱਕ ਡਰਾਈਵ ਜਿਹੜੀ ਸਪੈਸ਼ਲ ਡਰਾਈਵ ਅਸੀਂ ਚਲਾਈ ਹੈ ਔਰ ਅਸੀਂ ਉਹਨੂੰ ਇਨਸ਼ੋਰ ਕਰਾ ਰਹੇ ਹੈਗੇ।
ਸਰ, ਕਿਹੜੇ ਈ ਚਲਾਨ ਦੀ ਮਸ਼ੀਨ ਹੈਗੀ ਹੈ, ਕਿੱਦਾਂ ਇੱਕ ਚਲਾਨ ਕੱਟਿਆ ਜਾਂਦਾ, ਦੂਸਰੀ ਵਾਰ ਉਹ ਆਉਂਦਾ, ਕਿਆ ਉਸ ਦੀ ਮਸ਼ੀਨ ਦੇ ਉੱਤੇ ਸਭ ਕੁਝ ਬੋਲਣ ਲੱਗ?
ਦੇਖੋ, ਉਹਦੇ 'ਚ ਇੰਟਾਇਰ ਜਿਤਨੀ ਵੀ ਡਿਟੇਲਸ ਹੈਗੀ ਵੀ ਅਸੀਂ ਉਹਦੇ 'ਚ ਵਹੀਕਲ ਨੰਬਰ ਫੀਡ ਕਰਨਾ ਹੁੰਦਾ, ਬਾਅਦ 'ਚ ਸਾਰੀ ਡਿਟੇਲਾਂ ਹੈਗੀ ਕੀ ਚਲਾਨ ਹੈਗੇ, ਉਹ ਸਾਰੀ ਡਿਟੇਲ ਸਾਨੂੰ ਆਟੋਮੈਟਿਕਲੀ ਜਿਹੜੀ ਹੈਗੀ ਸਰਵਰ ਨਾਲ ਕਨੈਕਟ ਹੋ ਕੇ ਉਹ ਉੱਥੇ ਮਿਲ ਜਾਂਦੀ ਹੈ। ਚਾਹੇ ਉਹ ਕੰਪਾਊਂਡੇਬਲ ਹੈ, ਚਾਹੇ ਨਾਨ ਕੰਪਾਊਂਡੇਬਲ ਹੈ, ਉਹ ਅਸੀਂ ਜਿਹੜਾ ਹੈਗਾ ਮੌਕੇ ਤੇ ਭਰ ਸਕਦੇ ਹੈਗੇ। ਇਹਦੇ 'ਚ UPI ਅਤੇ ਜਿਹੜੇ ਵੀ ਇਲੈਕਟ੍ਰੋਨਿਕ ਮੀਨ ਹੈ ਜਿਹੜੇ ਹੈਗੇ, ਉਹਨਾਂ ਦਾ ਯੂਜ਼ ਅਸੀਂ ਕਰ ਸਕਦੇ ਹੈਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿੱਦਾਂ ਅੱਜ ਜਲੰਧਰ ਸਟਾਰਟਿੰਗ ਤੇ ਤੁਹਾਡੇ ਵੱਲੋਂ ਕਿਹੜਾ ਵੱਡੀ ਮਾਤਰਾ 'ਚ ਨਾਕਾ ਲਗਾਇਆ ਗਿਆ, ਜਿਸ ਤੋਂ ਬਾਅਦ ਹੁਣ ਕੋਈ ਵੀ ਜਿਹੜਾ ਪਹਿਲੇ ਪੇਪਰ ਚੈੱਕ ਕਰਨ ਤੋਂ ਬਾਅਦ ਹੀ ਸਿਟੀ ਦੇ ਅੰਦਰ ਐਂਟਰੀ ਕੀਤੀ ਜਾਏਗੀ?
ਦੇਖੋ ਜੀ, ਇਹਦੇ 'ਚ ਬੜਾ ਸਿੰਪਲ ਅਸੀਂ ਇੱਕ ਸਿੱਧੀ ਔਰ ਸਾਫ਼ ਗੱਲ ਜਿਹੜੀ ਹੈਗੀ ਤੁਹਾਡੇ ਰਾਹੀਂ ਅਸੀਂ ਜਨਤਾ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਟ੍ਰੈਫਿਕ ਦੇ ਜਿਹੜੇ ਨਿਯਮ ਹੈ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਕਰਨ, ਅਦਰਵਾਈਜ਼ ਵਾਇਲੇਸ਼ਨ ਹੋਏਗਾ ਤਾਂ ਫਿਰ ਜਲੰਧਰ ਪੁਲਿਸ ਵੱਲੋਂ ਇਸ ਸੰਬੰਧ ਦੇ ਵਿੱਚ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।